ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ। ਬਾਲੀਵੁੱਡ ਅਦਾਕਾਰਾ Deepika Padukone ਇੰਨੀ ਦਿਨੀ ਥੋੜ੍ਹੀਆਂ ਮੁਸ਼ਕਿਲਾਂ ਦਾ ਸਾਹਮਣਾ ਕਰ ਰਹੀ ਹੈ। ਉਸ ਦਾ ਕਾਰਨ ਹੈ ਕਿ ਸੰਦੀਪ ਰੈਡੀ ਵਾਂਗਾ ਦੀ ਫਿਲਮ ਦੇ ਵਿੱਚੋਂ ਉਹਨਾਂ ਨੂੰ ਬਾਹਰ ਕਰ ਦਿੱਤਾ ਗਿਆ। ਫਿਲਮ ਦਾ ਨਾਂ ਸੀ ਸਪਿਰਿਟ। ਤਾਂ Deepika Padukone ਨੇ ਇੱਕ ਸ਼ਰਤ ਰੱਖੀ ਕਿ ਉਹ 6 ਘੰਟੇ ਤੋਂ ਜ਼ਿਆਦਾ ਫਿਲਮ ਦੇ ਸੈੱਟ ਤੇ ਨਹੀਂ ਗੁਜ਼ਾਰ ਸਕਦੇ, ਜਿਸ ਤੋਂ ਬਾਅਦ ਸੰਦੀਪ ਰੈਡੀ ਵਾਂਗਾ ਨੇ ਉਹਨਾਂ ਨੂੰ ਆਪਣੀ ਫਿਲਮ ਤੋਂ ਬਾਹਰ ਕਰ ਦਿੱਤਾ। ਪਰ ਹੁਣ ਖਬਰ ਉਸ ਤੋਂ ਵੀ ਵੱਡੀ ਆਈ ਹੈ। ਹਾਲ ਹੀ ਦੇ ਵਿੱਚ ਅਗਰ ਸਭ ਤੋਂ ਵੱਡੀ ਹਿੱਟ ਫਿਲਮ ਕਹੀਏ Deepika Padukone ਦੀ, ਸਭ ਤੋਂ ਵੱਡੀ ਬਜਟ ਦੀ ਫਿਲਮ ਕਹੀਏ ਤਾਂ ਉਹ ਸੀ Kalki। ਤੇ ਹੁਣ ਖਬਰਾਂ ਇਹ ਆ ਰਹੀਆਂ ਨੇ ਕਿ ਸ਼ਾਇਦ Kalki 2 ਜੋ ਜਲਦੀ ਆਉਣ ਵਾਲੀ ਹੈ, ਉਸ ਤੋਂ ਵੀ Deepika Padukone ਦਾ ਨਾਮ ਕੱਟਿਆ ਜਾ ਸਕਦਾ ਹੈ। ਤਾਂ ਬਿਲਕੁਲ ਜੀ, ਬਹੁਤ ਸਾਰੀਆਂ ਅਫਵਾਹਾਂ ਵੀ ਫੈਲ ਰਹੀਆਂ ਨੇ, ਬਹੁਤ ਸਾਰੀਆਂ ਖਬਰਾਂ ਬਾਹਰ ਆ ਰਹੀਆਂ ਨੇ। ਉਹਦਾ ਕਾਰਨ ਇਹ ਹੈ ਕਿ Deepika Padukone ਵੱਲੋਂ ਜਿੱਥੇ ਵੱਡਾ ਬਜਟ ਦਿੱਤਾ ਜਾਂਦਾ ਹੈ ਫਿਲਮ ਨਿਰਮਾਤਾਵਾਂ ਨੂੰ, ਉੱਥੇ ਹੀ ਕੁਝ ਸ਼ਰਤਾਂ ਰੱਖੀਆਂ ਜਾਂਦੀਆਂ ਨੇ। ਵਿਆਹ ਤੋਂ ਬਾਅਦ ਜਾਂ ਕਹਿ ਲਓ ਕਿ ਪਹਿਲੇ ਬੱਚੇ ਤੋਂ ਬਾਅਦ Deepika Padukone ਥੋੜ੍ਹੀ ਵਿਅਸਤ ਹੋ ਗਈ ਹੈ, ਤਾਂ ਉਸਨੇ ਕਿਹਾ ਸੀ ਕਿ ਉਹ ਸੈੱਟ ਤੇ 6 ਘੰਟੇ ਤੋਂ ਜ਼ਿਆਦਾ ਸਮਾਂ ਨਹੀਂ ਦੇ ਸਕਦੇ। ਤਾਂ ਸੰਦੀਪ ਰੈਡੀ ਵਾਂਗਾ ਦੀ ਫਿਲਮ ਤੋਂ ਬਾਹਰ ਹੋਣ ਤੋਂ ਬਾਅਦ ਹੁਣ Kalki 2 ਤੋਂ ਬਾਹਰ ਹੋਣ ਦਾ ਅੰਦੇਸ਼ਾ ਲਗਾਇਆ ਜਾ ਰਿਹਾ ਹੈ। ਤਾਂ ਪ੍ਰਭਾਸ ਸਟਾਰਰ Kalki 2 ਤੋਂ Deepika Padukone ਨੂੰ ਹਟਾਇਆ ਜਾ ਸਕਦਾ ਹੈ, ਇਸ ਦੀ ਬਾਲੀਵੁੱਡ ਦੇ ਇੱਕ ਅੰਦਰੂਨੀ ਖਬਰੀ ਦੀ ਰਿਪੋਰਟ ਹੈ। ਮਾਂ ਬਣਨ ਤੋਂ ਬਾਅਦ Deepika Padukone ਕੰਮ ਦੇ ਘੰਟਿਆਂ ਨੂੰ ਘੱਟ ਕਰ ਰਹੀ ਹੈ, ਪਰ ਸੈੱਟ ਤੇ ਤਣਾਅ ਪੈਦਾ ਹੋ ਰਿਹਾ ਹੈ। ਰਿਪੋਰਟ ਵਿੱਚ ਕਿਹਾ ਗਿਆ ਕਿ Kalki 2 ਦੇ ਮੇਕਰਜ਼ ਹੁਣ ਉਹਨਾਂ ਨੂੰ ਫਿਲਮ ਤੋਂ ਪੂਰੀ ਤਰ੍ਹਾਂ ਹਟਾਉਣ ਤੇ ਵਿਚਾਰ ਕਰ ਰਹੇ ਨੇ। ਹਾਲਾਂਕਿ ਮੇਕਰਜ਼ ਵੱਲੋਂ ਇਸ ਦੇ ਬਾਰੇ ਕੋਈ ਵੀ ਬਿਆਨ ਨਹੀਂ ਆਇਆ। ਰਿਪੋਰਟਾਂ ਦੇ ਅਨੁਸਾਰ Deepika Padukone ਨੂੰ ਫੀਸਾਂ ਵਿੱਚ ਬੜ੍ਹੋਤਰੀ ਅਤੇ ਗੈਰ ਪੇਸ਼ੇਵਰ ਯਾਨੀ ਕਿ ਅਨਪ੍ਰੋਫੈਸ਼ਨਲ ਬਿਹੇਵੀਅਰ ਦੇ ਚਲਦੇ ਸੰਦੀਪ ਰੈਡੀ ਵਾਂਗਾ ਦੀ ਫਿਲਮ ਸਪਿਰਿਟ ਤੋਂ ਹਟਾ ਦਿੱਤਾ ਗਿਆ ਔਰ ਇਸ ਤੋਂ ਬਾਅਦ ਬਾਲੀਵੁੱਡ ਦੇ ਵਿੱਚ ਇਹ ਚਰਚਾ ਛਿੜ ਗਈ ਹੈ ਕਿ Kalki 2 ਨੂੰ ਲੈ ਕੇ ਵੀ ਅਜਿਹੀ ਹੀ ਕੋਈ ਖਬਰ ਮਿਲ ਸਕਦੀ ਹੈ। ਸਪਿਰਿਟ ਲਈ ਦਿਨ ਵਿੱਚ 6 ਘੰਟੇ ਵੱਧ ਸ਼ੂਟਿੰਗ ਕਰਨ ਤੋਂ ਉਹਨਾਂ ਵੱਲੋਂ ਇਨਕਾਰ ਕੀਤਾ ਗਿਆ ਸੀ। ਹਾਲਾਂਕਿ ਇਹ ਵੀ ਖਬਰ ਮਿਲੀ ਹੈ ਕਿ ਬਾਲੀਵੁੱਡ ਅਦਾਕਾਰਾ Deepika Padukone ਨੇ ਆਪਣੀ ਏਜੰਸੀ ਰਾਹੀਂ ਕੰਟਰੈਕਟ ਵਿੱਚ ਬਦਲਾਅ ਦੀ ਮੰਗ ਵੀ ਸ਼ੁਰੂ ਕੀਤੀ ਸੀ। ਇਹੀ ਕਾਰਨ ਹੈ ਕਿ ਮੇਕਰਜ਼ ਉਹਨਾਂ ਤੋਂ ਕੁਝ ਜ਼ਿਆਦਾ ਖੁਸ਼ ਨਜ਼ਰ ਨਹੀਂ ਆ ਰਹੇ ਸੀ। ਤਾਂ ਅਕਸਰ ਅਜਿਹੀਆਂ ਫਿਲਮਾਂ ਦੀ ਸ਼ੂਟਿੰਗ 100 ਦਿਨ ਤੋਂ ਵੱਧ ਚੱਲਦੀ ਹੈ, ਤਾਂ ਦੀਪਿਕਾ 100 ਦਿਨ ਨਹੀਂ ਦੇਣਾ ਚਾਹੁੰਦੀ ਸੀ ਤੇ 100 ਦਿਨ ਦੇ ਵਾਸਤੇ ਉਹ ਜ਼ਿਆਦਾ ਪੈਸਿਆਂ ਦੀ ਮੰਗ ਕਰ ਰਹੀ ਸੀ, ਜਿਸ ਕਰਕੇ ਉਹਨਾਂ ਨੂੰ ਸੰਦੀਪ ਰੈਡੀ ਵਾਂਗਾ ਦੀ ਫਿਲਮ ਤੋਂ ਬਾਹਰ ਦਾ ਰਸਤਾ ਦਿਖਾਇਆ ਗਿਆ। ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ ਸੰਦੀਪ ਰੈਡੀ ਵਾਂਗਾ ਨੇ ਲਿਖਿਆ ਸੀ ਕਿ ਜਦੋਂ ਮੈਂ ਕਿਸੇ ਐਕਟਰ ਨੂੰ ਕਹਾਣੀ ਸੁਣਾਉਂਦਾ ਹਾਂ ਤਾਂ ਮੈਂ ਉਸ ਤੇ 100% ਭਰੋਸਾ ਕਰਦਾ ਹਾਂ। ਸਾਡੇ ਕੋਲੇ ਇੱਕ NDA ਹੁੰਦਾ ਏ, ਉਹ ਅਣਕਹਿਆ NDA ਹੁੰਦਾ ਏ, ਯਾਨੀ ਕਿ ਗੈਰ ਖੁਲਾਸੇ ਵਾਲਾ ਸਮਝੌਤਾ ਹੁੰਦਾ ਏ, ਪਰ ਅਜਿਹਾ ਕਰਕੇ ਤੁਸੀਂ ਉਸ ਸਮਝੌਤੇ ਨੂੰ ਤੋੜ ਦਿੱਤਾ ਹੈ। ਇੱਕ ਨੌਜਵਾਨ ਅਦਾਕਾਰ ਨੂੰ ਤੁਸੀਂ ਨੀਵਾਂ ਵਿਖਾਇਆ, ਮੇਰੀ ਕਹਾਣੀ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ, ਯਾਨੀ ਕਿ ਉਸ ਨੂੰ ਲੋਕਾਂ ਤੱਕ ਫੈਲਾਉਣ ਦੀ ਕੋਸ਼ਿਸ਼ ਕੀਤੀ ਕਿ ਇਹੀ ਤੁਹਾਡਾ ਨਾਰੀਵਾਦ ਹੈ। ਇੱਕ ਫਿਲਮ ਨਿਰਮਾਤਾ ਦੇ ਤੌਰ ਤੇ ਮੈਂ ਸਾਲਾਂ ਦੀ ਸਖਤ ਮਿਹਨਤ ਕੀਤੀ ਹੈ ਤੇ ਮੇਰੇ ਲਈ ਫਿਲਮਾਂ ਹੀ ਸਭ ਕੁਝ ਨੇ। ਤੁਹਾਨੂੰ ਇਹ ਸਮਝ ਨਹੀਂ ਆਇਆ, ਤੁਹਾਨੂੰ ਇਹ ਉਦੋਂ ਤੱਕ ਨਹੀਂ ਮਿਲਦਾ ਜਦੋਂ ਤੱਕ ਤੁਸੀਂ ਮਿਹਨਤ ਨਹੀਂ ਕਰਦੇ ਹੋ। ਤਾਂ ਉਹਨਾਂ ਨੇ ਕਿਹਾ ਕਿ ਅੱਗੇ ਤੋਂ ਤੁਸੀਂ ਪੂਰੀ ਕਹਾਣੀ ਦੱਸੋ, ਮੈਨੂੰ ਬਿਲਕੁਲ ਵੀ ਪਰਵਾਹ ਨਹੀਂ, ਮੈਨੂੰ ਇਹੀ ਕਹਾਣੀ ਪਸੰਦ ਹੈ ਤੇ ਇਸੇ ਤੇ ਫਿਲਮ ਬਣੇਗੀ। ਤਾਂ Deepika Padukone ਦੇ ਫਿਲਮ ਨੂੰ ਛੱਡਣ ਤੋਂ ਬਾਅਦ ਤ੍ਰਿਪਤੀ ਡਿਮਰੀ, ਜਿਸ ਨੂੰ ਕਿ ਐਨੀਮਲ ਦੇ ਵਿੱਚ ਵੀ ਕਾਸਟ ਕੀਤਾ ਸੀ ਸੰਦੀਪ ਰੈਡੀ ਵਾਂਗਾ ਨੇ, ਉਸ ਨੂੰ ਫਿਲਮ ਦੇ ਵਿੱਚ ਕਾਸਟ ਕੀਤਾ ਗਿਆ, ਜਿਸ ਦੀ ਅਨਾਉਂਸਮੈਂਟ ਸੰਦੀਪ ਰੈਡੀ ਵਾਂਗਾ ਨੇ ਸੋਸ਼ਲ ਮੀਡੀਆ ਤੇ ਕੀਤੀ ਸੀ। ਬਾਕੀ Kalki 2 ਨੂੰ ਲੈ ਕੇ ਤੁਹਾਡਾ ਕੀ ਖਿਆਲ ਹੈ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ।